ਹਾਂਜੀ ਵੀਰੋ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਖੜੇ ਆ ਜੋ ਕਿ ਆਪਣੀ ਮਹਾਨ ਮੰਡੀ ਤੁੰਗਵਾਲੀ ਹੈ। ਤੁੰਗਵਾਲੀ ਮੰਡੀ ਦੇ ਵਿੱਚ ਸਾਡਾ ਵੀਰ ਖਾਨ ਸਾਹਿਬ ਜੀ ਮਲੇਰਕੋਟਲੇ ਤੋਂ ਖਾਲਦ ਜੀ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਕਿ ਬਹੁਤ ਬੜਾ ਨਾਮ ਚੱਲਦਾ ਹੈ ਬਾਹਰ ਯੂਪੀ, ਬੰਬੇ, ਮਹਾਰਾਸ਼ਟਰ, ਕੈਨੇਡਾ ਸਾਰੇ ਕਿਤੇ। ਤੇ ਬਾਈ ਨੇ ਸਲੀਮ ਕੋਕਲੀ ਹੈ ਜੋ ਨਾਸਕਮ ਵਾਲਾ, ਨਾਸਕਮ ਵਾਲਾ ਜੀ, ਨਾਸਕਮ ਵਾਲਾ ਸਲੀਮ ਕੋਕਲੀ हूं तो मेरे से भी बात होती रहती है उसकी। उस भाई के लिए इसने बकरी ली है बहुत टॉप क्वालिटी की, जो कि छेरे कलर में बकरी है, जिसके कान सवा सात इंची तो चौड़े हैं और बीस इंच लंबे हैं जी, पूरे बीस इंच के लंबे कान हैं। ये आज भाई साहब ने ट्रेन में डब्बे में फिट करा के बिल्टी कटा के इस बकरी को महाराष्ट्र भेजनी है जी, सलीम कोकली के पास जो नासिक वाला है। बाकी अपने खालिद भाई से दो चार बातें पूछेंगे अपन, बताओ जी।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਬੱਕਰੀ ਜਾ ਰਹੀ ਹੈ ਬਾਈ ਸਲੀਮ ਕੋਕਨੀ ਕੋਲ। ਇਹਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਨਾ। ਇਹਦੀ ਆ ਅੱਖ ਦਾ ਸਾਈਜ਼ ਦੇਖੋ, ਸਿੰਗ ਤੇ ਇਹਦੇ ਕੰਨ ਤੇ ਮੱਥਾ, ਤੇ ਬੱਕਰੀ ਦੀ ਹਾਈਟ ਵੀ ਦੇਖ ਸਕਦੇ ਹੋ ਤੇ ਬੱਕਰੀ ਦੀ ਉਚਾਈ ਵੀ ਦੇਖ ਸਕਦੇ
ਤੇ ਮੱਥਾ ਤੇ ਪੂੰਜੜ ਪਾਂਜੜ ਦੇਖੋ ਜੀ, ਪਿੱਛਾ ਵੀ ਦੇਖੋ, ਅੱਗਾ ਵੀ ਦੇਖੋ, ਛਾਤੀ ਵੀ ਦੇਖੋ। ਬਾਕੀ ਕੇ ਬਾਈ ਨੇ ਕਿਹਾ ਵੀ ਢਾਈ ਮਹੀਨਿਆਂ ਦੀ ਇਹ ਗੱਭਣ ਹੈ, ਜਿਹੜੇ ਬੰਦੇ ਤੋਂ ਨਾ ਅੱਗੇ ਦੀ ਅੱਗੇ ਲਈ ਹੈ।
ਹੋ। ਗੱਭਣ ਹੈ। ਹਾਂਜੀ, ਸਾਡੇ ਕੋਲ ਵੀਡੀਓ ਹੈ ਕ੍ਰਾਸਿੰਗ ਦੀ।
ਇਹਦੇ ਲਵੇ ਵੀਡੀਓ ਹੈ ਕ੍ਰੋਸਿੰਗ ਦੀ, ਤੇਰੇ ਲਵੇ ਵੀਡੀਓ ਕ੍ਰੋਸਿੰਗ ਦੀ ਹੈ ਜੀ?
ਹੂੰ ਹੈਗੀ ਹੈਗੀ।
ਠੀਕ ਹੈ ਜੀ। ਤੇ ਬਾਕੀ ਵਧੀਆ ਟੌਪ ਕੁਆਲਿਟੀ ਦੀ ਬੱਕਰੀ ਹੈ, ਤਾਂ ਅਗਲਾ ਕਹਿੰਦਾ ਵੀ ਬੱਕਰੀ ਦਾ ਇੰਨਾ ਮੁੱਲ। ਉਰੇ ਆ ਜਾਓ ਜੀ ਜੋਨੀ ਜੀ। ਅਗਲਾ ਕਹਿੰਦਾ ਵੀ ਬੱਕਰੀਆਂ ਦਾ ਇੰਨਾ ਮੁੱਲ, ਇਹ ਇੰਨਾ ਮੁੱਲ ਬੱਕਰੀਆਂ ਦਾ ਨਹੀਂ, ਇਹ ਇੰਨਾ ਮੁੱਲ ਕੁਆਲਿਟੀਆਂ ਦਾ ਤੇ ਬਰੀਡਾਂ ਦਾ।
ਆਓ ਬਾਈ ਬਿੰਦੂਰੇ। ਕੁਆਲਿਟੀ ਹੈ,
ਤੇ ਆਹ ਕੰਨਾਂ ਦਾ ਮੁੱਲ ਹੈ। ਅਗਲਾ ਕਹਿੰਦਾ ਰਾਜੂ ਬਾਈ ਤੂੰ ਇੰਨੀਆਂ ਇੰਨੀਆਂ ਮਹਿੰਗੀਆਂ ਬੱਕਰੀਆਂ ਵਿਕਾਉਣਾ। ਮਹਿੰਗੀ ਕੋਈ ਮੈਂ ਹਰ ਕੋਈ ਬੱਕਰੀ ਨਹੀਂ ਵਿਕਾਉਂਦਾ।
ਸਹੀ ਹੈ।
ਬੱਕਰੀ ਜਿਹੜੀ ਬੱਕਰੀ ਆ ਉਹ ਬੱਕਰੀ ਹੀ ਵਿਕੂ, ਕੱਕੜੀ ਨਹੀਂ ਵਿਕਦੀ। ਕੱਕੜੀ ਦਾ ਖਾਣ ਵਾਲੀ ਅੱਧ ਵਿਚਾਲੋ ਟੁੱਟ ਜੂਗੀ। ਇਹ ਬੱਕਰੀ ਹੈ, ਅਸਲੀ ਕੁਆਲਿਟੀ ਦੀ ਬੱਕਰੀ ਹੈ। ਦੇਖ ਸਕਦੇ ਹੋ ਜਿਹਦੀ ਦੀ ਕਿ ਲਾਲ ਅੱਖ ਹੈ, ਲਾਲ ਅੱਖ ਚ ਅਸਲੀ ਬੀਟਲ ਮੰਨੀ ਜਾਂਦੀ ਹੈ, ਜਿਹੜੀ ਕੁਆਲਿਟੀਆਂ ਪਾਕਿਸਤਾਨ ਦੇ ਵਿੱਚ ਚੱਲਦੀਆਂ ਨੇ।
ਕੁਆਲਿਟੀ
ਇਹ ਅੱਖਾਂ ਚਿੱਟੀਆਂ ਵੀ ਸਾਡੀਆਂ ਹੀ ਬਣਾਈਆਂ, ਉਹ ਚਿੱਟੀ ਨਹੀਂ, ਇਹ ਲਾਲ ਹੈ ਜੀ।
ਲਾਲ ਹੈ।
ਕਿਉਂ ਬੱਕਰੀ? ਹਾਂ, ਅੱਖ ਤਾਂ ਆਪਣੀ ਵੀ ਇੱਕੋ ਹੀ ਹੈ।
ਹਾਂ,
ਹੁਣ ਜੇ ਤੀਰਾ ਜਵਾਕ ਆਪਣੇ ਘਰੇ ਜੰਮ ਜੇ, ਆਪਾਂ ਕਿਹੜਾ ਸਿੱਟਾਂਗੇ ਬਾਈ, ਉਹ ਤਾਂ ਘਰੇ ਰੱਖਣਾ ਪੈਣਾ, ਪਾਲਣਾ ਪੈਣਾ।
ਉਹ ਰੱਖਣਾ ਪੈਣਾ।
ਤੇ ਆਹ ਕੁਆਲਿਟੀ ਕਰਕੇ ਸਲੀਮ ਕੋਕਲੀ ਜੋ ਕਿ ਮਹਾਰਾਸ਼ਟਰ ਵਾਲਾ ਬੰਦਾ ਹੈ, ਉਸ ਬਾਈ ਨੂੰ ਅੱਜ ਇਹ ਬੱਕਰੀ ਵੇਚੀ ਹੈ, ਉਹ ਬਾਈ ਲਵੇ ਬੱਕਰੀ ਜਾਊਗੀ। ਬਹੁਤ ਕੁਆਲਿਟੀ ਦੀ ਬੱਕਰੀ ਹੈ, ਸਲੀਮ ਕੋਕਲੀ ਜੀ ਨਾਸਿਕ ਵਾਲੇ ਬਾਈ ਖਾਲਦ ਜੀ ਨੇ ਲੈ ਕਰ ਦੀ ਉਸਕੋ।
ਸਹੀ, ਠੀਕ ਹੈ।
ਧੰਨਵਾਦ, ਸਾਡੇ ਜੈਲਦਾਰ ਸਾਹਿਬ ਜੀ ਵੀ ਆ ਪਹੁੰਚੇ। ਇੱਧਰ ਆ ਜਾਓ ਜੀ।
ਹਾਂਜੀ।
ਫਿਰ ਦੇਤੀ ਬਾਂਡੇ ਤਾਂ ਆ ਜਾ, ਤੇਰੀ ਫੋਟੋ ਤਾਂ ਲੱਗ ਜੂ।
ਇਹਦਾ ਬਾਈ ਲ-
ਤੈਂ ਦੇਤੀ ਤਾਂ ਕੀ ਗੱਲ?
ਜਿਹੜੀ ਚੀਜ਼ ਇਹ ਦੀ ਉਹ ਨਹੀਂ ਮਿਲਣੀ।
ਬਾਈ ਪਤਾ ਕੀ ਗੱਲ ਆ,
ਬਾਲੀ
ਇੱਧਰ ਆ ਜਾ, ਚੀਜ਼ਾਂ ਬੜੀਆਂ ਤਿਆਰ ਕਰ ਦਾਂਗੇ, ਚੀਜ਼ਾਂ ਦਾ ਤੋੜਾ ਹੈ।
ਚੀਜ਼ਾਂ ਬਹੁਤ ਨੇ, ਚੀਜ਼ਾਂ ਤੁਸੀਂ ਲੈਣ ਵਾਲੇ ਬਣੋ,
ਚੀਜ਼ਾਂ ਦਾ
ਸੂਰਮਾ ਸੂਰਮਾ ਘਰ ਚ ਕਹਿੰਦਾ ਸੂਰਮਾ ਕਦੇ ਕਦਾਈ ਜੰਮਦਾ ਹੁੰਦਾ,
ਤੁਸੀਂ ਲੈ
ਚੀਜ਼ ਤਾਂ ਇਹਨੂੰ ਪਤਾ, ਸਾਡੇ ਲਓ ਲਾਲ ਡੱਬੀ ਬੱਕਰੀ ਲਈ ਹੈ, ਕਿੱਡੀ ਬੜੀ ਬੂਟੇ ਨੇ।
ਰੋਜ਼ ਨਹੀਂ ਜੰਮਦੇ ਹੈ।
ਬਹੁਤ ਬੜੀ ਹੈ।
ਆ ਮੇਰੇ ਘਰੇ ਖੜੀ ਹੈ ਬੱਕਰੀ, ਤੁਸੀਂ ਦਰ- ਦਰਸ਼ਨ ਪਾਓ।
ਹਾਂ।
ਰਾਜੂ, ਪਤਾ ਕੀ ਗੱਲ ਆ, ਮਿਲੇ ਮਿਲਣ ਬਿਨਾ ਕੁਝ ਨਹੀਂ ਮਿਲਦਾ, ਰਹਿਦਾ
ਚੀਜ਼ਾਂ ਦਾ ਤੋੜਾ ਯਾਰ।
ਸਭ ਮਿਲਦਾ ਜੀ, ਸਭ ਮਿਲਦਾ,
ਹੈਗਾ ਸਭ ਮਿਲਦਾ, ਪਰ ਚੀਜ਼ ਆਹ ਚੀਜ਼ ਚੰਗੀ ਕਦੇ ਨਹੀਂ ਮਿਲੂ,
ਹੁਣ ਇਹ ਚੰਗੀ ਕੁਆਲਿਟੀ ਕਰਕੇ ਆਪਾਂ ਇੰਟਰਵਿਊ ਦਿੱਤੀ ਹੈ ਇਹਦੀ।
ਸਹੀ ਹੈ।
ਜਿਹੜੀ ਆਹ ਚੀਜ਼ ਮਿਲੂ ਕਦੇ ਮਿਲੂ।
ਚਲੋ
ਇਹ ਕਿਤੇ ਹੀ ਮਿਲੂਗੀ, ਅਹ ਕਿਤੇ ਸਬੱਬੀ ਮੰਡੀਆਂ ਦੇ ਵਿੱਚ ਆਉਂਦੀ ਹੈ।
ਫਿਰ ਤੈਨੂੰ ਕਿਹਾ ਤੂੰ ਦੱਸ, ਮੇਰੀ ਤਾਂ ਪਤਾ ਬਾਈ ਲਾ ਦਵਾਂ ਮੈਂ ਆ ਲਾ।
ਮੈਂ ਤਾਂ ਇਹਨੂੰ ਮਿਲ ਕੇ ਗਿਆ, ਅੱਜ ਬਹਾ ਗਿਆ ਮੈਂ।
ਆ ਰੱਬ ਸਬੱਬੀ ਮੇਲੇ ਹੁੰਦੇ ਨੇ
ਰਾਜੂ ਥੋੜਾ ਜਿਹਾ
ਪਤਾ ਕੀ ਗੱਲ ਹੈ ਬਾਈ,
ਚੱਲ ਕੋਈ ਗੱਲ ਨਹੀਂ, ਭਰਾ ਮੇਰਾ।
ਵੀ ਤੇਜ਼ ਇਹ ਤੇਜ਼ ਚੱਲ ਗਿਆ। ਸਾਡਾ ਜੈਲਦਾਰ ਵੀ ਲੈਂਦਾ ਸੀ ਬੱਕਰੀ, ਤੇਜ਼ ਚੱਲ।
ਆਪਣਾ ਪਤਾ
ਮੈਂ ਤਾਂ ਆ ਗਿਆ ਸੀ ਲੈਣਾ, ਇਹਨੂੰ ਮਿਲ ਕੇ ਗਿਆ, ਮੈਂ ਆ ਗਿਆ ਮੈਂ।
ਤਾਂ ਇਹ ਕਰਮ ਇਹ ਕਰਮ ਜੀ ਸਲੀਮ ਕੋਕਣੀ ਦੇ ਨੇ।
ਬਸ ਅਸੀਂ ਚੱਲ ਕੋਈ ਗੱਲ ਨਹੀਂ, ਇਹ ਵੀ ਆਪਣੇ ਭਰਾ ਨੇ,
ਉਹ ਵੀ ਆਪਣਾ ਭਾਈ ਹੈ,
ਉਹ ਵੀ ਭਾਈ ਹੈ,
ਭਰਾ ਨੇ ਸਾਰੇ ਭਰਾ ਨੇ ਆਪਣੇ ਸਾਰੇ ਭਰਾ।
ਉਹ ਆਪਣਾ ਬੰਦਾ ਹੈ,
ਆਪਾਂ ਨੇ ਉਹਨੂੰ ਸਾਰਾ ਮਾਲ
ਕੋਈ ਗੱਲ
ਬੰਦਾ ਬੜਾ ਚੰਗਾ ਹੈ।
ਦਿੱਤਾ,
ਮੇਰੇ ਨਾਲ ਰੋਜ਼ ਲਾਈਵ ਤੇ ਗੱਲਾਂ ਹੁੰਦੀਆਂ ਰਾਤ ਦਿਨ, ਜਿੱਦੇ ਲਾਈਵ ਬੈਠਦਾ ਮੈਂ ਉਹਦੇ ਮੇਰੇ ਨਾਲ ਗੱਲਬਾਤ ਹੁੰਦੀ ਹੈ ਬਾਈ ਦੀ।
ਉਹ ਸਾਰਾ ਮਾਲ ਆਪਾਂ ਨੇ ਉਹਨੂੰ ਦਿੱਤਾ, ਉਹ ਬਣਿਆ ਮਾਲ,
ਨਾ ਨਾ ਨਾ, ਉਹ ਸਾਰੇ ਭਰਾ ਨੇ, ਕੋਈ ਗੱਲ ਨਹੀਂ, ਹੋਰ ਆ ਜੂ।
ਸਾਰਾ ਮਾਲ ਉਹਦੇ ਕੋਲ ਆਪਣੇ ਨੌ ਦੇ।
ਬਾਈ ਆ ਬਾਈ ਜੀ ਨੂੰ ਪਤਾ ਕਿੰਨੇ ਦੀ ਵਿਕੀ ਹੈ ਜੀ।
ਚੰਗੀ ਚੀਜ਼ ਆ। ਉਹ ਜਦ ਵਿੱਗੀ ਉਹ ਤਾਂ ਗਈ,
ਬਸ ਉਹ ਗਈ, ਬਸ ਹੁਣ ਉਹ ਛੱਡੋ, ਉਹ ਛੱਡ ਦੋ,
ਉਹ ਗਈ, ਉਹ ਇਹਨੂੰ ਪਤਾ ਹੈ ਕਿਉਂ
ਉਹਦਾ ਬਾਗੀ।
ਸਾਡਾ ਆਪਣਾ। ਚਲੋ ਠੀਕ ਹੈ।
ਇਹਦਾ ਪਰਦਾ ਇਹਦੇ ਨਾਲ ਹੈ। ਮੈਂ ਇੰਟਰਵਿਊ ਦੇਣੀ ਤੀ ਦੇਤੀ, ਚੰਗੀ ਕੁਆਲਿਟੀ ਤੇ ਆਪਾਂ ਪਾਸ ਕਰਤੀ। ਹਾਂਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।